ਬੋਲੇ ਉਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੁਹਾਨੂੰ ਦੱਸ ਦਈਏ ਕਿ ਇੱਕ ਮੁਲਜ਼ਮ ਦਾ ਇੰਕਾਊਂਟਰ ਕੀਤਾ ਗਿਆ ਤੇ ਉਸ ਤੋਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਹਥਿਆਰ ਬਰਾਮਦ ਕੀਤੇ ਗਏ ਨੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਦੇ ਵੱਲੋਂ ਦੱਸਿਆ ਹੈ ਕਿ ਐਫ ਆਈ ਆਰ ਨੰਬਰ 12 ਦੇ ਮਾਮਲੇ ਦੇ ਵਿੱਚ ਗੋਲੀ ਮਾਰ ਕੇ ਹੋਈ ਹਤਿਆ ਦੇ ਤਿੰਨ ਮੁੱਖ ਦੋਸ਼ੀ ਰਜਤ ਉਰਫ ਬੱਬਰ, ਅਦਿੱਤਿਆ ਕੁਮਾਰ ਅਤੇ ਸ਼ਿਦਾਂਸ਼ੂ ਸ਼ਰਮਾ ਉਰਫ ਬ੍ਰਾਹਮਣ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਪੁਛਗਿਸ ਦੌਰਾਨ ਬੱਲੇਪਿੰਡ ਤੋਂ 30 ਬੋਰ 32 ਬੋਰ ਅਤੇ 45 ਬੋਰ ਦੇ ਪਿਸਤੌਲ ਵੀ ਬਰਾਮਦ ਕਰ ਲਏ ਗਏ ਨੇ ਕਾਰਵਾਈ ਦੇ ਦੌਰਾਨ ਮੁੱਖ ਦੋਸ਼ੀ ਸਿਧਾਂਸ਼ੂ ਨੇ ਗੋਲੀਬਾਰੀ ਕਰਕੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਸੀ ਇਸ ਉਤੇ ਪੁਲਿਸ ਦੇ ਕਾਂਸਟੇਬਲ ਗੁਰੇਕਬਾਲ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਜੋ ਉਸਦੇ ਲੱਤ ਦੇ ਵਿੱਚ ਜਾ ਲੱਗੀ ਜ਼ਖਮੀ ਹਾਲਤ ਵਿੱਚ ਉਸ ਮੁਲਜ਼ਮ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ ਕਮਿਸ਼ਨਰ ਨੇ ਖੁਲਾਸਾ ਕੀਤਾ ਹੈ ਕਿ ਇਹ ਹੱਤਿਆ ਪੁਰਾਣੀ ਰਜਨੀਸ਼ੀਦਾਰ ਨਤੀਜਾ ਸੀ ਇਸ ਮਾਮਲੇ ਵਿੱਚ ਹੋਰ ਦੋ ਸਖਸ਼ਾਂ ਦੀ ਭੂਮਿਕਾ ਵੀ ਸਾਹਮਣੇ ਆਈ ਹੈ ਜਿਨ੍ਹਾਂ ਦੀ ਗ੍ਰਿਫਤਾਰੀ ਹੁਣ ਵੀ ਬਾਕੀ ਹੈ ਪੁਲਿਸ ਹਥਿਆਰਾਂ ਦੇ ਸਰੋਤ ਤੇ ਗੈਂਗ ਦੀ ਪੂਰੀ ਸ਼ਮੂਲੀਅਤ ਦੀ ਜਾਂਚ ਕਰ ਰਹੀ ਹੈ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਅਸੀਂ ਬੜਾ ਸੈਂਸਿਟਿਵਲੀ ਰਹਿਨੇ ਆ ਕੋਈ ਵੀ ਹਿੰਸ ਕ੍ਰਾਈਮ ਹੋਵੇ ਸੈਂਸੇਸ਼ਨਲ ਕ੍ਰਾਈਮ ਹੋਵੇ ਤੁਹਾਨੂੰ ਪਤਾ ਹੀ ਹੈ ਐਫ ਆਈ ਆਰ ਨੰਬਰ 120 ਦਰਜ ਹੋਈ 18 9 ਨੂੰ ਜਿਹਦੇ ਚ ਇੱਕ ਸਖਸ਼ ਦੀ ਮੌਤ ਹੋ ਗਈ ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਉਹਦਾ ਨਾਮ ਸੀ ਨਮੀਸ਼ ਸਰੀਨ ਮੋਕੰਪੁਰੇ ਥਾਣੇ 'ਚ ਕੇਸ ਰਜਿਸਟਰ ਹੋਇਆ ਤੇ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਆ ਸਿਕੰਜਾ ਉਹ ਇੰਜਰਡ ਹੋਇਆ ਤੇ ਉਸ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ ਤਫਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ ਜਿਵੇਂ ਲੋਕਲ ਪੁਲਿਸ ਹੈ ਈਸ ਸਬਡਿਵੀਜ਼ਨ ਦੇ ACP ਸ਼ੀਤਲ ਜੀ ਮੋਕੰਪੁਰਾ SHO ਹਰਪ੍ਰਕਾਸ਼ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਅਮੋਲਕ ਸਾਡੇ ਇਨਸਪੈਕਟਰ CIA ਉਹਨਾਂ ਦੀ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ ਤੇ ਅਸੀਂ ਉਸ ਤੋਂ ਬਾਅਦ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ ਬਟਾਲਾ ਪੁਲਿਸ ਦੇ ਸਹਿਯੋਗ ਲਿਆਏ ਉੱਥੇ ਅਸੀਂ ਮੌਕੇ ਤੇ ਮੈਂ ਉਹਨਾਂ ਨੂੰ ਵੀ ਥੈਂਕ ਯੂ ਕਹਿਣਾ ਚਾਹੁੰਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ ਉਸ ਤੋਂ ਬਾਅਦ ਇਹ ਰੈਸ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ ਰਜਤ ਇਲੀਅਸ ਬੱਬਰ ਨਿਊ ਨਹਿਰੂ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ 19 ਸਾਲ ਦੀ ਉਮਰ ਹੈ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਮੁਕਦਮਾ ਕੋਈ ਨਹੀਂ ਹੈ ਅਦਿੱਤਿਆ ਕੁਮਾਰ ਰੈਜ਼ੀਡੈਂਟ ਆਫ ਡੀਐਸਐ ਸਟੇਟ ਪੀਐਸ ਕੰਬੋ ਅੰਮ੍ਰਿਤਸਰ ਰੂਰਲ ਇਹ ਵੀ 19 ਸਾਲ ਦਾ ਅਨਐਮਪਲੋਇਡ ਹੈ 12ਵੀਂ ਪਾਸ ਹੈ ਤੇ ਖਿਲਾਫ ਪਹਿਲਾਂ ਇੱਕ ਮੁਕਦਮਾ ਦਰਜ ਹੈ ਜਿਹੜਾ ਕਿਡਨੈਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ ਬੀਐਨਐਸ ਦਾ ਔਰ ਮੇਨ ਜਿਹੜਾ ਮਲਜ਼ਮ ਹੈ ਤੇ ਸ਼ਤਾਨਸ਼ੂ ਸ਼ਰਮਾ ਜਿਹਨੂੰ ਬਾਮਣ ਵੀ ਕਹਿੰਦੇ ਏਲੀਅਸ ਬਾਮਣ ਇਹ 62 ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਇਹਦੇ ਖਿਲਾਫ ਵੀ ਪਹਿਲਾਂ ਆਰਮਜੈਕਟ ਦਾ ਵੀ ਕੇਸ ਰਿਸਟਰ ਹੈ ਔਰ ਇਹਦੀ ਸਦਾਂਚੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜੇ ਆ ਵੱਲੇ ਪਿੰਡ ਦੇ ਹੱਦ ਦੇ ਵਿੱਚ ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਅਫੈਂਸ ਤਾਂ ਤਿੰਨ ਵੈਪਨ ਆਫ ਅਫੈਂਸ ਰਿਕਵਰ ਕੀਤੇ ਗਏ ਇੱਕ ਪਿਸਟਲ 30 ਬੋਰ ਤਿੰਨ ਲਾਈਵ ਕਾਰਟਰਿਜਸ ਇੱਕ ਪਿਸਟਲ 32 ਬੋਰ ਔਰ ਇੱਕ ਪਿਸਟਲ 45 ਬੋਰ ਤੇ ਸੱਤ ਜਿੰਦਾ ਕਾਰਤੂਸ ਇਹ ਬੜੇ ਸਫਿਸਟੀਕੇਟਿਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਇੱਥੇ ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵਾਲਤੇ ਨੇ ਗੁਰ ਇਕਬਾਲ ਸਾਡਾ ਸੀਨੀਅਰ ਕਨਸਟੇਬਲ ਹੈ ਮੁਕੰਪੁਰੇ ਦਾ ਉਹਦੇ ਜਿਹੜਾ ਰੋਲਵਰ ਸੀਗਾ ਉਹਨਾਂ ਨੇ ਖੋਲਣ ਦੀ ਕੋਸ਼ਿਸ਼ ਕੀਤੀ ਔਰ ਖੋ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰ ਪ੍ਰਕਾਸ਼ ਜਿਹੜੇ ਐਸ ਐਚ ਓ ਮੌਕੇ ਤੇ ਮੌਜੂਦ ਸੀ ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ ਜੋ ਕਿ ਇਹਦੀ ਲਾਤੇ ਲੱਗੀ ਜਿਹਨੂੰ ਅਸੀਂ ਗੁਰਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਇਲਾਜ ਬੇਸਿਕਲੀ ਇਹ ਮਰਡਰ ਦੇ ਵਿੱਚ ਜਿਹੜੀ ਇਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਪਹਿਲਾ ਮਰਡਰ 130 ਨੰਬਰ ਐਫ ਆਈ ਆਰ 24 ਚ ਹੋਈ ਸੀਗੀ ਇਹਦੇ ਚ ਗੁਰਪ੍ਰੀਤ ਜਿਹੜਾ ਗੰਗੇ ਦਾ ਭਰਾ ਉਹ ਮਾਰਿਆ ਗਿਆ ਸੀ ਉਹਦੇ ਪੁਰਾਣੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ ਫਿਰ ਵਿਗੜ ਗਈ ਪਰ ਮੌਕੇ ਤੇ ਮਰਡਰ ਹੋਇਆ ਉੱਚ ਵੀ ਇੱਕ ਦੋ ਮੁਲਜ਼ਮ ਬਚੇ باقی ਨੇ ਅਜੇ ਰੈਸਟ ਕਰਨੇ ਹੁਣ ਲੇਟੈਸਟ ਫੇਰੇ ਬਾਹਰ ਜਿਹੜਾ ਕੇਸ਼ਵ ਰਹਿ ਰਿਹਾ ਹੈ ਇੱਕ ਇਥੇ ਸ਼ਵਾਲਾ ਏਰੀਏ ਦਾ ਉਨੇ ਵੀ ਇਹਨਾਂ ਨੂੰ ਨਾਲ ਕੀਤਾ ਕਿਉਂਕਿ ਉਹਨਾਂ ਦੇ ਵੀ ਪੁਰਾਣੇ ਕਹਿੰਦੇ ਕੋਈ ਆਪਸ 'ਚ ਜਿਹੜੇ ਵਕੀਲ ਸਾਂਝੇ ਆ। ਤਾਂ ਉਹਦੇ 'ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੁਣ। ਕਿ ਕਿਹੜਾ ਕਿਵੇਂ-ਕਿਵੇਂ ਆਏ, ਵੈਪਨ ਕਿੱਥੋਂ ਆਏ, ਕੀ ਗੱਲਬਾਤ ਹੋਈ। ਔਰ ਇਸ ਇੱਕ ਜਾਂ ਦੋ ਮੁਲਜ਼ਮ ਅਜੇ ਜਿਹੜੀ ਮੁੱਢਲੀ ਪੁੱਛ ਗਈ ਤੋਂ ਸਾਨੂੰ ਪਤਾ ਲੱਗਿਆ ਉਹ ਬਾਕੀ ਨੇ ਫੜਨੇ। ਉਹ ਵੀ ਅਸੀਂ ਫੜਾਂਗੇ। ਮੇਨ ਗੋਲੀ ਜਿਹੜੀ ਐ ਉਹ ਸੁਦਾਂਸ਼ੂ ਵੱਲੋਂ ਹੀ ਚਲਾਈਆਂ ਗਈਆਂ। ਔਰ ਉਹ ਮੇਨ ਮੁੱਖ ਦੋਸ਼ੀ ਆਪਾਂ ਕਹਿ ਸਕਦੇ ਇਸ ਮੁਕਤਮੇ ਦਾ ਤੇ ਇਹਨੂੰ ਮੈਂ ਬਹੁਤ ਆਪਣੀ ਸਾਰੀ ਪਾਰਟੀ ਨੂੰ ਮੁਬਾਰਕਬਾਦ ਦਿੰਨਾ ਕਿ ਇੰਨੇ ਰਿਕਾਰਡ ਟਾਈਮ ਦੇ ਵਿੱਚ ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹਾ ਕ੍ਰਾਈਮ ਹੋ ਜੇ ਹਰੇਕ ਬੰਦਾ ਗੱਲ ਕਰਨ ਲੱਗ ਜਾਂਦਾ ਕਿ ਸੈਂਸੇਸ਼ਨਲ ਕ੍ਰਾਈਮ ਹੈ ਜੀ ਪਰ ਇਹ ਸਾਰੀ ਟੀਮ ਦਿਨ ਰਾਤ ਜੁਟੀ ਰਹੀ ਔਰ ਮਿਹਨਤ ਦੇ ਸਦਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਸਾਰੀ ਕਾਮਯਾਬੀ ਮਿਲੀ ਕਿਸੇ ਵੱਡੇ ਗੈਂਗ ਦੇ ਨਾਲ ਗੈਂਗ ਦੇ ਬੰਦੇ ਨੇ ਇਹ ਸਾਰੇ ਪੁਰਾਣੇ ਇਕੱਠੇ ਹੀ ਸੀਗੇ ਕੋਈ ਉਹਨੂੰ ਆਪਾਂ ਕਿਸੇ ਦਾ ਗੈਂਗ ਕਹਿ ਦਈਏ ਨਾ ਕਹਿ ਦਈਏ ਬੇਸਿਕਲੀ ਇਹ ਲੋਕਲ ਜਿਹੜੀ ਇਹਨਾਂ ਦੀ ਕ੍ਰਿਮੀਨਲਸ ਦੀ ਆਪਸ ਜਦੋਂ ਫੁੱਟ ਪਈ ਹੈ ਉਹਦਾ ਸਾਰਾ ਨਤੀਜਾ ਹੋਇਆ ਪਹਿਲਾ ਕੇਸ ਵੀ ਤੇ ਹੁਣ ਵੀ ਇਹਦੇ ਚ ਕੋਈ ਵੀ ਗੱਲ ਕਹਿ ਸਕਦੇ ਆਪਾਂ ਵੀ ਇਹਨਾਂ ਦੀ ਕਿਸ ਗੱਲ ਤੋਂ ਜਿਹੜੀ ਅਣਬੰਧ ਹੋਈ ਹੈ ਉਹ ਇਹਨਾਂ ਦੇ ਆਪਸ ਕਲੈਸ਼ ਹੈ ਕ੍ਰਿਮੀਨਲ ਐਕਟੀਵਿਟੀ ਪਟਿਆਲਾ ਜਿਹੜੀ ਜੱਗੂ ਦੀ ਮਾਂ ਦਾ ਕਤਲ ਹੋਇਆ ਸੀ ਉਸ ਦੇ ਵਿੱਚ ਇਤਨੀ ਇਹਨਾਂ ਦਾ ਸੀਗਾ ਕੋਈ ਨਹੀਂ ਅਜੇ ਕੋਈ ਅਜਿਹੀ ਗੱਲ ਸਾਹਮਣੇ ਨਹੀਂ ਆਈ ਉਹ ਤਾਂ ਬਾਈ ਨੇਮ ਮੁਲਜ਼ਮ ਦੋਨੋਂ ਨਾਮਜ਼ਦ ਨੇ ਔਰ ਉਹਦੇ ਪਿੱਛੇ ਵੀ ਬਟਾਲਾ ਪੁਲਿਸ ਕੰਮ ਕਰ ਰਹੀ ਹੈ ਔਰ ਅਸੀਂ ਵੀ ਲੱਗੇ ਹਾਂ ਦੇ ਵਿੱਚ ਰਿਕਵਰੀ ਤੁਸੀਂ ਕੀਤੀ ਹੈ 24 ਘੰਟਿਆਂ ਦੇ ਅੰਦਰ ਆ 24 ਘੰਟੇ ਦੇ ਵਿੱਚ ਵਿੱਚ ਹੋਈ ਹੈ ਜੀ ਬੜਾ ਰਿਕਾਰਡ ਟਾਈਮ ਚ ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜਦੋਂ ਦਾ ਇਹ ਵਾਰਦਾਤ ਹੋਈ ਹੈ ਸਾਡੇ ਆਫੀਸਰਸ ਮੈਂ ਕਹਿੰਦਾ ਮਸਾਂ ਹੀ 1-2 ਘੰਟੇ ਹੀ ਸੁੱਤੇ ਹੋਣੇ ਸਾਰਿਆਂ ਨੇ ਇਹਨੂੰ ਅਸੀਂ ਬਹੁਤ ਚੈਲੰਜ ਮੰਨਿਆ ਔਰ ਪ੍ਰਮਾਤਮਾ ਨੇ ਮਿਹਰ ਕੀਤੀ ਹੈ ਕਿ ਸਾਡੀ ਮਿਹਨਤ رنگ ਲਿਆ ਸਾਰ ਉਸ ਵੇਲੇ ਕਿੰਨੀਆਂ ਗੋਲੀਆਂ ਚਲੀਆਂ ਸੀ ਕਿਉਂਕਿ 14 ਗੋਲੀਆਂ ਤਾਂ ਉਹ ਪੈਸਾ ਵਾਸੀਂ ਜੋ ਖੋਲ ਕਲੈਕਟ ਹੋਏ ਨੇ 14 ਦੀ ਗੱਲ ਕਰ ਰਹੇ ਆ ਹੋਰ ਕਰ ਰਹੇ ਮੈਂ ਐਗਜੈਕਟ ਤੁਹਾਨੂੰ ਨਹੀਂ ਦੱਸ ਸਕਦਾ बिकॉज ਉਹ ਫਾਈਲ ਦਾ ਕੰਮ ਹੈ ਰਿਕਾਰਡ ਦਾ ਮੈਨੂੰ ਇਸ ਟਾਈਮ ਸਰ ਗੰਜੇ ਦੇ ਭਰਾ ਜਿਹਦੇ ਗੰਜੇ ਦੇ ਭਰਾ ਦੇ ਮਰਡਰ ਚ ਕੌਣ ਕੌਣ ਸੀਗਾ ਜਿਹੜਾ ਉਹ ਉਹ ਇੱਕ ਰومی ਮੁੰਡਾ ਮੇਨ ਹੈਗਾ ਉਹ ਵੀ ਅਸੀਂ ਪਿੱਛੇ ਟ੍ਰੇਲ ਕਰ ਰਹੇ ਸੀ ਉਹ ਜ਼ੀਰਖਪੁਰ ਬੜਾ ਕੁਦਰਤੀ ਲੱਕੀ ਰਿਆ 15 20 ਦਿਨ ਪਹਿਲਾਂ ਉਹ ਮੁਹੱਲੀ ਪੁਲਿਸ ਦੀ ਵੀ ਅਸੀਂ ਸਹਿਯੋਗ ਲਈ ਲਿਆ ਸੀ ਉੱਥੇ ਆਲਮੋਸਟ ਉਹ ਰਹਿ ਰਿਹਾ ਸੀ ਮਹੀਨੇ ਤੋਂ ਪਰ ਉੱਥੋਂ ਖਿਸਕ ਗਿਆ ਉਹ ਨੂੰ ਥੋੜਾ ਪਿੰਡਕ ਲੱਗੀ ਵੀ ਮੇਰੇ ਕੋਈ ਪੁਛਤੇ ਚ ਪੀਤੀ ਜਾ ਰਹੀ ਜਿੰਨੇ ਮੁੱਦਿਆਂ ਤੇਨੇ ਗ੍ਰਿਪਟਾਰ ਹੋ ਗਿਆ ਜੀ ਹਾ ਇਹਦੇ ਤੇ ਤਿੰਨ ਨੂੰ ਗ੍ਰਿਫਤਾਰ ਹੋਏ ਇੱਕ ਰੇਂਦਾ ਜੀ ਹੋਰ ਅੱਛਾ ਸਰ ਮੇਨ ਮੋਟਿਵ ਕੀ ਰਿਹਾ ਉਹਨਾਂ ਨੂੰ ਮੋਟਿਵ ਤਾਂ ਦੇਖੋ ਇਹੀ ਹੈ ਕਿ ਜੋ ਇਹਨਾਂ ਦਾ ਆਪਸ ਚ ਪੁਰਾਣਾ ਜਿਹੜੀ ਰੰਜਿਸ਼ ਚੱਲ ਰਹੀ ਸੀਗੀ ਕਦੇ ਕਦੇ ਹੈਰੋਨਆ ਵੀ ਵੇਚਦੇ ਸੀ ਉਹ ਵੀ ਵੇਚਦੇ ਉਹ ਗੱਲ ਅਸੀਂ ਸਾਰੀ ਹੁਣ ਤਸਦੀਕ ਕਰਾਂਗੇ ਹੁਣ ਤਾਂ ਇਹ ਬੰਦਾ ਇੰਜਰਡ ਹੈ ਇਹਦੀ ਪੁੱਛਗਿੱਛ ਕਰਾਂਗੇ ਸਾਰੀ ਗੱਲਬਾਤ ਆਊਗੀ ਔਰ ਇੱਕ ਮੁਲਜ਼ਮ ਹੋਰ ਰਹਿਣਾ ਫਿਰ ਸਾਰਾ ਜਿਹੜੀ ਪਿਕਚਰ ਸਾਹਮਣੇ ਆ ਜੂਗੀ ਹੁਣ ਤਾਂ ਮੇਨਲੀ ਗ੍ਰਿਫਤਾਰੀ ਤੇ ਔਰ ਰਿਕਵਰੀ ਦੇ ਉੱਤੇ ਅਸੀਂ ਫੋਕਸ ਕਰ ਰਹੇ ਸੀ ਉਸ ਤੋਂ ਬਾਅਦ ਜਿਹੜਾ ਮੋਟਿਵ ਤੁਹਾਨੂੰ ਨਾਲ ਬਿਲਕੁਲ ਸ਼ੇਅਰ ਕੀਤਾ ਜਾਏਗਾ ਕਿੰਨੇ ਕਿੰਨੇ ਪਰਚੇ ਦਰਜ ਨੇ ਉਹ ਤੇ ਉੱਤੇ ਵੀ ਕਿੰਨੇ ਤਾਂ ਮੈਨੂੰ ਨਹੀਂ ਸਾਰੇ ਰਿਕਾਰਡ ਪਤਾ ਹੈ ਹਨਾ ਕਿੰਨੇ ਤੇ ਵੀ ਹੈਗੇ ਹੋ ਸਕਦਾ ਪੁਰਾਣਾ ਰਿਕਾਰਡ ਹੋਵੇ ਜਿਹੜੇ ਵੈਪਨ ਵਰਤੇ ਗਏ ਸਾਰੇ ਰਿਕਵਰ ਹੋ ਗਏ ਹਾਂਜੀ ਤਿੰਨੋਂ ਦੇ ਤਿੰਨੋਂ ਰਿਕਵਰ ਹੋ ਗਏ